ਬੀਤੇ ਦਿਨੀ ਬਟਾਲਾ ਦੇ ਮਾਨ ਨਗਰ ਦੇ ਰਹਿਣ ਵਾਲੇ ਨੌਸਬੰਧ ਤੇ ਪਰਿਵਾਰ ਦੇ ਇਕਲੋਤੇ ਪੁੱਤਰ ਰੋਹਿਤ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਸੀ ਪਰਿਵਾਰ ਅਤੇ ਆਮ ਲੋਕਾਂ ਨੇ ਦੱਸਿਆ ਸੀ ਕਿ ਇਲਾਕੇ ਦੇ ਆਸ-ਪਾਸ ਨਸ਼ਾ ਵਿਕਦਾ ਹੈ ਇਸ ਦੁਖਾਂਤ ਤੋਂ ਬਾਅਦ ਵਿਧਾਇਕ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀਆਂ ਹਦਾਇਤਾਂ ਤੇ ਬਟਾਲਾ ਪੁਲਿਸ ਨੇ ਨਸ਼ਾ ਵੇਚਣ ਵਾਲਿਆਂ ਵਿੱਚੋਂ ਇੱਕ ਔਰਤ ਸਮੇਤ 4 ਲੋਕਾਂ 'ਤੇ ਕੇਸ ਦਰਜ ਕੀਤਾ ਅਤੇ ਔਰਤ ਨੂੰ ਕਾਬੂ ਵੀ ਕੀਤਾ ਅੱਜ ਵਿਧਾਇਕ ਬਟਾਲਾ ਐਸਐਸਪੀ ਬਟਾਲਾ ਮ੍ਰਿਤਕ ਰੁਹੀਤ ਦੇ ਪੀੜਤ ਪਰਿਵਾਰ ਨੂੰ ਮਿਲਣ ਪਹੁੰਚੇ ਜਿਥੇ ਬੁਦਾ ਇਕਨੇ ਪਰਿਵਾਰ ਨੂੰ ਹੌਸਲਾ ਦਿੰਦੇ ਹੋਏ ਕਿ ਹੱਕੇ ਪੰਜਾਬ ਸਰਕਾਰ ਪਰਿਵਾਰ ਦੇ ਨਾਲ ਖੜੀ ਹੈ ਉੱਥੇ ਹੀ ਉਨ੍ਹਾਂ ਕਿਹਾ ਕਿ ਇਸ ਘਟਨਾ ਤੇ ਤੁਰੰਤ ਕਾਰਵਾਈ ਕਰਦੇ ਹੋਏ ਨਸ਼ਾ ਵੇਚਣ ਵਾਲਿਆਂ ਤੇ ਕੇਸ ਦਰਜ ਕਰ ਦਿੱਤਾ ਗਿਆ ਹੈ। ਉਨ੍ਹਾਂ ਕਿਹਾ ਕਿ ਸਰਕਾਰ ਨਸ਼ੇ ਨੂੰ ਜੜਾ ਤੋਂ ਖਤਮ ਕਰਨ ਲਈ ਕੰਮ ਕਰ ਰਹੀ ਹੈ ਪਰ ਨਾਲ ਹੀ ਲੋਕਾਂ ਦਾ ਸਾਥ ਵੀ ਚਾਹੀਦਾ ਹੈ। ਲੋਕ ਨਿਡਰ ਹੋ ਕੇ ਨਸ਼ੇ ਖਿਲਾਫ ਸਰਕਾਰ ਦਾ ਸਾਥ ਦੇਣ। ਤੁਸੀਂ ਦੇਖ ਰਹੀ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ। ਜੀ। ਇਹ ਕਹਣਾ ਚੰ데요 ਅੰਦਰ ਦੀ ਅੱਜ ਐਮਐਲਏ ਵੀ ਹੋ ਗਏ ਐਸਐਸਪੀ ਹੋ ਗਏ ਦੁੱਖ ਤੇ ਵੱਡਾ ਅਕਤੂਨਾ ਕੋਸ ਬੂਸਾ ਸ਼ੁਰੂ ਲਿਆ ਦੇ ਅਸੀਂ ਦੇਖ ਕਹਣਾ ਚੰ데요 ਕਿ ਮਲੇ ਨਸ਼ੇ ਨੂੰ ਬੰਦ ਕੀਤਾ ਜਾਏ ਨਾਥ ਪਵੇ ਇਹਨੂੰ ਜਿੰਨੇ ਵੀ ਹੈਗੇ ਕੋ ਦੂਜੇ ਨਾਲ ਸੰਪਰਕ ਬੰਦ ਹੈਗੇ ਸਾਰਿਆਂ ਨੂੰ ਰਜਿਸਟਰ ਕੀਤਾ ਜਾਏ ਇਹਨਾਂ ਮਲੇ ਇਹਦਾ ਮੇਜਦਾ ਜਾਲ ਬਣਿਆ ਤੇ ਇਹਨੂੰ ਜਾਂ ਨੂੰ ਇਸ ਤਰ੍ਹਾਂ ਜਗੜਿਆ ਜਾਂਦਾ ਇਹਨਾਂ ਨੇ ਜਾਲ ਵਿਛਾਇਆ ਹਰ ਪਿੰਡ ਤੇ ਹਰ ਸ਼ਹਿਰ ਤੇ ਮਰ ਕੋਈ ਤੇ ਵੀ ਚੱਲ ਜਾ ਤੀ ਇਹ ਚੀਜ਼ ਤਾਂ ਤੁਹਾਨੂੰ ਨਾ ਮਿਲੇਗਾ ਇਸ ਚੀਜ਼ ਦੇ ਮਰੇ ਬੰਦੇ ਮਿਲਣਗੇ ਇਹ ਚੀਜ਼ ਨੂੰ ਮਰ ਹਰ ਪਿੰਡ ਤੇ ਹਰ ਕਸਬੇ ਤੇ ਹਰ ਮਰ ਜਗ੍ਹਾ ਤੇ ਤੁਹਾਨੂੰ ਮਰੇ ਇਹਨੂੰ ਜਗੜਨਾ ਜਿਦਾਂ ਇਹਨੇ ਫੜਾਇਆ ਉਦਾਂ ਇਹਨਾਂ ਨੂੰ ਦਬੋਚਣਾ ਚਾਹੀਦਾ ਜੀ ਜਿਦਾਂ ਸਾਡੇ ਨਾਲ ਬੱਚੇ ਨਾਲ ਗਲਤ ਕੰਮ ਹੋਇਆ ਵਾ ਜਾਂ ਪਰਦੇ ਨਾਲ ਉਹਨੂੰ ਖੜਕ ਕੇ ਇਹਨੂੰ ਇਸ ਗਲਤ ਦੇ ਕੇ ਜਾਨੂੰ ਖਤਮ ਕੀਤਾ ਵਾ ਤੇ ਹੋਰ ਬੱਚੇ ਨਾ ਹੋਵੇ ਇਹ ਵੱਤ ਵਤ ਮਲ ਇਸ ਇਸ ਚੀਜ਼ ਨੂੰ ਮਲ ਖਤਮ ਕਰਨ ਦੀ ਸੋਹ ਹਾਂਜੀ ਐਸਐਸਪੀ ਸਾਡੀ ਮਲ ਇਹ ਬੇਨਤੀ ਹੈ ਸਾਨੂੰ ਦਰਦ ਹੈ ਸਰਕਾਰ ਨੂੰ ਦਰਦ ਹੈ ਪੁਲਿਸ ਰਾਤ ਦਿਨ ਕੰਮ ਕਰਨ ਕੀ ਹੈ ਤਿਆਰੀ ਦੀ ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨਾ ਸਾਨੂੰ ਅ ਸਹਿਯੋਗ ਮਿਲਣਾ ਚਾਹੀਦਾ ਲੋਕਾਂ ਵੱਲੋਂ ਉਹ ਗੱਲ ਨਹੀਂ ਹੁਣ ਮੈਂ ਆ ਰਿਹਾ ਮੈਨੂੰ ਇੱਕ ਮਾਤਾ ਮਿਲੀ ਵੀ ਪੁੱਤ ਨਸ਼ਾ ਆ ਮੈਂ ਕਿਹਾ ਹੈਗਾ ਜੀ ਮੈਂ ਕਿਹਨ ਦੱਸੋ ਮੈਨੂੰ ਕਿੱਥੇ ਆ ਮੈਨੂੰ ਨਾਮ ਦਿਓ ਨਹੀਂ ਪੁੱਤ ਮੈਂ ਨਾਮ ਨਹੀਂ ਦੇ ਸਕਦਾ ਸੋ ਕਹਿਣ ਦਾ ਭਾਵ ਸਰਕਾਰ ਆਈ ਅੱਜ ਜੇ ਮੈਨੂੰ ਪਤਾ ਲੱਗਿਆ ਵੀ ਕੋਈ ਏਸੀ ਗੱਲ ਹੋਈ ਆ ਹੱਲੇ ਰਿਪੋਰਟ ਆਣੀ ਆ ਪੋਸਟਮੈਨਾਂ ਦੇ ਜੀ ਉਹਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਵੇਖਾਂਗੇ ਕੀ ਮੈਡੀਸ਼ਨ ਆ ਕੀ ਗੱਲ ਆ ਪਰ ਜੇ ਮੈਨੂੰ ਪਤਾ ਲੱਗਾ ਤੇ ਮੈਂ ਉਸੇ ਟਾਈਮ ਆ ਗਿਆ ਅੱਜ ਚੰਡੀਗੜ੍ਹ ਦੀਆਂ ਮੀਟਿੰਗਾਂ ਛੱਡ ਕੇ ਆਪਾਂ ਆਪਣੇ ਘਰ 'ਚ ਬੈਠੇ ਆ ਕਿਉਂ ਬੈਠੇ ਆ ਕਿ ਕੋਈ ਵੀ ਗਲਤ ਆਨਸਰ ਆ ਕਿਸੇ ਦਾ ਦੋ ਦਿਨ ਹਟ ਕੇ ਕਿਸੇ ਦਾ ਚਾਰ ਦਿਨ ਹਟ ਕੇ ਅਸੀਂ ਕੋਈ ਵੀ ਐਸਾ ਜਿਹੜਾ ਗਲਤ ਆਨਸਰ ਆ ਉਹਨੂੰ ਬਖਸ਼ਾਂਗੇ ਨਹੀਂ ਮੈਂ ਇੰਨੀ ਗੱਲ ਮਾਨਣਾ ਕਹਿ ਸਕਦਾ 75% ਜਿਹੜਾ ਨਸ਼ਿਆਂ ਦਾ ਕੋੜ ਅਸੀਂ ਜਿਹੜਾ ਮਕਾ ਚੁੱਕੇ ਆ ਜਿਹੜੇ ਮੇਨ ਮੇਨ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ ਉਹ ਤੇ ਸਾਰੇ ਕੁਝ ਦੇ ਫੜ ਕੇ ਜਿਹੜੇ ਅੰਦਰ ਦੇ ਦਿੱਤੇ ਤੇ ਕਈ ਜਿਹੜੇ ਛੱਡ ਕੇ ਪੱਜ ਚੁੱਕੇ ਨੇ ਸੋ ਕਹਿਣ ਦਾ ਭਾਵ ਅੱਜ ਦੇ ਸਮੇਂ ਸਾਨੂੰ ਲੋੜ ਆ ਸਹਿਯੋਗ ਦੀ ਲੋੜ ਆ ਸਾਨੂੰ ਸਾਥ ਦੀ ਸਾਥ ਦੇਣ ਸਾਡਾ ਆਪਾਂ ਇਹਨੂੰ ਜੜ ਤੋਂ ਖਤਮ ਕਰੀਏ। ਇਕਲੋਤਾ ਪੁੱਤਰ ਸੀ ਪਰਿਵਾਰ ਦਾ। ਉਸੇ ਪਰਿਵਾਰ ਨੂੰ ਹੀ ਦੁੱਖ ਮਹਿਸੂਸ ਹੁੰਦਾ ਜਦੋਂ ਇਕਲੋਤਾ ਪੁੱਤਰ ਚਲੀ ਜਾਵੇ। ਤੁਸੀਂ ਵੀ ਮਿਲੇ ਹੋ ਪਰਿਵਾਰ ਨੂੰ ਆ ਕੇ ਕੀ ਕੁਝ ਦੱਸਿਆ ਪਰਿਵਾਰ ਨੂੰ? ਕੀ ਕੋਈ ਤੁਹਾਡੇ ਕੋਲੋਂ ਇੱਕ ਗੱਲ ਇੱਕ ਗੱਲ ਮੈਂ ਕਹਿ ਸਕਦਾ। ਜੇ ਪਰਿਵਾਰ ਨੂੰ ਦੁੱਖ ਹੈ ਤੇ ਸਾਨੂੰ ਦੁੱਖ ਨਹੀਂ। ਆਪਾਂ ਜੇ ਸਾਰਾ ਕੰਮ-ਕਾਰ ਛੱਡ ਕੇ ਆ ਜੇ ਸਾਰੇ ਜਿਹੜੇ ਆਪਣੇ ਰਜੇਵੇਂ ਛੱਡ ਕੇ ਆਪਾਂ ਇਸ ਪਰਿਵਾਰ ਤੋਂ ਆ ਕਦੇ ਕਰਕੇ ਆ। ਸਾਨੂੰ ਦੁੱਖ ਹੈ। ਇਸ ਕਰਕੇ ਆਪਾਂ ਆਇਆ। ਸੋ ਜਿਹੜਾ ਵੀ ਗਲਤ ਅੰਸਰ ਹੁਣ ਜਿਨ੍ਹਾਂ ਨੇ ਇਹ ਕੀਤਾ ਕੋਈ ਲੇਡੀ ਸੀ। ਮੈਂ ਹੈਰਾਨ ਹੁਣਾ ਇੱਕ ਜਨਾਨੀ ਜਿਹੜੀ ਆ ਕੋਈ ਇਸ ਕੇਸ ਦੇ ਨਾਲ ਅਟਾਹ ਪਰ ਹੁਣ ਇਹ ਸਾਨੂੰ ਕੋਈ ਦੱਸੂਗਾ ਸਾਨੂੰ ਪਤਾ ਲੱਗੂਗਾ ਫਿਰ ਹੀ ਆ ਜੇ ਹੁਣ ਆ ਨੁਕਸਾਨ ਹੋਇਆ ਤੇ ਫਿਰ ਤੇ ਕਈਆਂ ਨੇ ਕਹਤਾ ਜੀ ਆ ਆ ਬੰਦਾ ਜੀ ਆ ਪਹਿਲਾਂ ਕਿਉਂ ਨਹੀਂ ਸੋ ਦੁੱਖ ਦੀ ਗੱਲ ਏ ਕਹਿੰਦੇ ਭਗਤ ਸਿੰਘ ਜਮਣਾ ਚਾਹੀਦਾ ਗਵਾਂਢੀਆਂ ਦੇ ਘਰ ਜਮਣਾ ਚਾਹੀਦਾ ਸਾਡੇ ਘਰ ਦੀ ਸੋ ਮੈਂ ਇਹੋ ਬੇਨਤੀ ਕਰਦਾ ਸਰਕਾਰ ਤਤਪਰ ਹੈ ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਘਟਾਏ ਜਾ ਰਹੇ ਤੁਸੀਂ ਦੇਖ ਰਹੇ ਹੋ 24 ਘੰਟੇ ਪੁਲਿਸ ਜਿਹੜੀ ਤਰਕਿਆ ਪਰ ਸਾਨੂੰ ਸਾਥ ਜਿਹੜਾ ਉਦੀ ਜਰੂਰਤ ਹੈ ਆ ਤਗੜੇ ਹੋ ਕੇ ਜੇ ਆਪਾਂ ਚਾਹੁੰਦੇ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਜੇ ਚਾਹੁੰਦੇ ਆ ਆਪਾਂ ਵੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਤੇ ਫਿਰ ਇਕੱਲੇ ਸਾਡਾ ਫਰਜ਼ ਨਹੀਂ ਸਾਰੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਹੈ ਤਗੜੇ ਹੋ ਕੇ ਜਿਹੜੇ ਗਲਤ ਅਨਸਰ ਨੇ ਤੁਸੀਂ ਪੁਲਿਸ ਨੂੰ ਇਤਲਾਹ ਕਰੋ ਠੀਕ ਹੈ ਆਪਣੇ ਮੈਂ ਕਹਿ ਸਕਦਾ ਵੀ ਜੇ ਇਹਨਾਂ ਨੂੰ ਲੱਗਦਾ ਵੀ ਕਿਤੇ ਕੋਈ ਦਿੱਕਤ ਆ ਰਹੀ ਹੈ ਸਾਡੇ ਦਫ਼ਤਰ 24 ਘੰਟੇ ਖੁੱਲੇ ਨੇ ਉੱਥੇ ਇਤਲਾਹ ਕਰੋ ਜਿਹੜਾ ਵੀ ਕੋਈ ਗਲਤ ਆਨਸਰ ਆ ਬਖਸ਼ਿਆ ਨਹੀਂ ਜਾਊਗਾ ਸਰ ਜਿਸ ਤਰ੍ਹਾਂ ਖਬਰ ਚੱਲੀ ਮੌਕੇ ਜਿਹੜੇ ਲੋਕ ਮੌਜੂਦ ਸੀ ਉਹਨਾਂ ਦਾ ਕਹਾਂ ਸੀ ਕਿ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ ਪਰ ਪਹਿਲਾਂ ਹੀ ਨਸ਼ਾ ਤਸਕਰਾ ਦੇ ਘਰ ਹੀ ਮੈਂ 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 ਤੁਹਾਡੀ ਗੱਲ ਦਾ ਇੱਕ ਜਵਾਬ ਦੇਣ ਲੱਗਾ ਮੈਂ ਕਹਿੰਦਾ ਇੱਕ ਪ੍ਰੂਫ ਦੇ ਦੇ ਜਿਹੜਾ ਵੀ ਪੁਲਿਸ ਅਫਸਰ ਆ ਸਸਪੈਂਡ ਕਰ ਰਹਾ ਹੈ ਕੱਲ੍ਹ ਇਹ ਗੱਲਾਂ ਨਾਲ ਥੋੜਾ ਕੜਾ ਕੜਾ ਬਣਾ ਲਾਂਗੇ ਯਾਰ ਕੋਈ ਦੱਸਿਏ ਦੱਸੇ ਕੱਲੀਆਂ ਗੱਲਾਂ ਨਾਲ ਕਿਤਨਾ ਆਪਾਂ ਕੰਮ ਕਰ ਲਾਂਗੇ ਮੈਂ ਕਹਿੰਦਾ ਮੈਨੂੰ ਦੱਸੋ ਮੈਨੂੰ ਦਿਓ ਪ੍ਰੂਫ ਇਥੇ ਇਤਲਾਹ ਦਿੱਤੀ ਕਿਨੇ ਦਿੱਤੀ ਕਦੋਂ ਦਿੱਤੀ ਕੋਈ ਫੋਨ ਕਾਲ ਡਿਟੇਲ ਦਿਓ ਮੈਨੂੰ ਦਿਓ ਮੈਨੂੰ ਮੈਂ ਮੈਂ ਕਰਦਾ ਐਸਐਸਪੀ ਸਾਹਿਬ ਲਾ ਕੇ ਬੈਠੇ ਨੇ ਜਿਹੜਾ ਵੀ ਕੋਈ ਗਲਤ ਅਨਸਰ ਹੋ ਨਹੀਂ ਬਖਸ਼ਾਂਗੇ ਜੇ ਕੋਈ ਸਾਡੇ ਡਿਪਾਰਟਮੈਂਟ ਤੇ ਆ ਉਹ ਵੀ ਨਹੀਂ ਬਖਸ਼ਾਂਗੇ ਜੇ ਕੋਈ ਸਾਡੇ ਰਾਜਨੀਤੀ ਦੇ ਵਿੱਚ ਵੀ ਕੋਈ ਕਾਬਲ ਤੇ ਪਹਿਲੇ ਨੰਬਰ ਤੇ ਮੈਂ ਇਹ ਗੱਲ ਕਹਿ ਸਕਦਾ ਅੱਜ ਮਾਣ ਨਾਲ ਇੰਨੀ ਗੱਲ ਕਹਿ ਸਕਦਾ ਵੀ ਕੋਈ ਵੀ ਨਸ਼ੇ ਵਾਲੇ ਦੀ ਸ਼ਿਫਾਸ ਤੇ ਸਾਡਾ ਕੋਈ ਪਾਰਟੀ ਦਾ ਵਰਕਰ ਕਿਸੇ ਮਗਰ ਪਰਿਵਾਰ ਨੇ ਕੀ ਕੋਈ ਦੱਸਿਆ ਫਿਰ ਤੁਹਾਨੂੰ ਕੀ ਸੋ ਪਰਿਵਾਰ ਨੇ ਦੱਸਿਆ ਜੀ ਜੋ ਜਿਹੜੀ ਗੱਲ ਦੱਸੀ ਇਹ ਬੱਚਾ ਅੱਜ ਦਾ ਨਸ਼ੇ ਦਾ ਪੀੜਤ ਨਹੀਂ ਸੀ ਇਹ ਇਹ ਬੱਚ ਅੱਜ ਤੋਂ 3-4 ਸਾਲ ਪਹਿਲਾਂ ਇਹ ਗਲਤ ਸੋਸਾਇਟੀ ਦੇ ਵਿੱਚ ਪੈ ਗਿਆ ਸੀ ਉਦੋਂ ਤੇ ਉਦੋਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਉਦੋਂ ਦਾ ਇਹ ਪੀੜਤ ਹੈ ਬੱਚਾ ਨਸ਼ੇ ਤੋਂ ਮਾਪਿਆਂ ਨੇ ਉਸ ਦੁੱਖੋਂ ਤੰਗ ਆ ਕੇ ਇਹਨੂੰ ਦੁਬਈ ਭੇਜਿਆ ਜਦੋਂ ਦੁਬਈ ਗਿਆ ਉਹ ਤੋਂ ਬਾਅਦ ਫੇਰ ਆਇਆ ਵਾ ਠੀਕ ਹੈ ਫੇਰ ਆ ਕੇ ਕਿਤਨਾ ਕਿਤੇ ਉਹ ਜਿਹੜੀ ਮਾੜੀ ਇੱਕ ਦੋ ਸੰਗਤਾਂ ਹੁੰਦੀਆਂ ਨੇ ਉਹਨਾਂ ਨੇ ਫੇਰ ਉਹਨੂੰ ਕਾਬੂ ਕਰ ਲਿਆ ਜਿਹਦਾ ਜੋ ਪਰਿਵਾਰ ਨੇ ਦੱਸਿਆ ਜਿਹਦਾ ਉਹ ਨਤੀਜਾ ਜਿਹੜਾ ਇਹ ਨੇ ਕੋਈ ਦੱਸਿਆ ਪਰਿਵਾਰ ਨੇ ਕਿੱਥੋਂ ਨਸ਼ਾ ਮਿਲਦਾ ਜਾਂ ਉੱਥੇ ਕਿੱਥੇ ਜਿਹੜਾ ਇਲਾਕਾ ਕੋਈ ਦੱਸਿਆ ਉਹਨਾਂ ਨੇ ਉਦੋਂ ਉੱਤੇ ਕੀ ਕਾਰਵਾਈ ਹੋਏਗੀ ਦੇਖੋ ਜੀ ਹਾਲੇ ਤੱਕ ਤੇ ਸਾਨੂੰ ਕਿਸੇ ਨੇ ਵੀ ਨਹੀਂ ਦੱਸਿਆ ਠੀਕ ਆ ਇਹਦੇ ਤੇ ਹੁਣ ਵਰਕ ਮੈਂ ਆਇਆ ਠੀਕ ਆ ਐਸਐਸਪੀ ਸਾਹਿਬ ਆਏ ਇਹਦੇ ਤੇ ਹੁਣ ਜਦੋਂ ਆਏ ਆ ਤੇ ਵੇਖੋ ਰਿਜ਼ਲਟ ਕੀ ਬਣਦਾ ਸੋ ਕਹਿਣ ਮੈਂ ਭਾਵੇਂ ਆ ਮੇਰੀ ਤੁਹਾਡੇ ਵੀ ਮਾਦੀਆਂ ਬਣਾਈ ਇਹੋ ਬੇਨਤੀ ਹੈ ਹੁਣ ਜਦੋਂ ਆ ਫੜਿਆ ਨਾ ਨਸ਼ੇ ਵਾਲੀ ਉਹ ਲੇਡੀ ਫੜੀ ਆ ਤੁਸੀਂ ਉਹਨੂੰ ਹਾਈਲਾਈਟ ਕਿਉਂ ਤੁਸੀਂ ਜਦੋਂ ਆਪਾਂ ਇੱਕ ਨੈਗੇਟਿਵਿਟੀ ਨੂੰ ਉੱਪ ਲੈ ਜਾਂਦੇ ਆ ਨਾ ਤੇ ਪੋਜ਼ਿਟਿਵਿਟੀ ਨੂੰ ਡਾਊਨ ਕਰ ਦਿੰਦੇ ਆ ਉਹ ਮਾਹੌਲ ਐਸਾ ਕ੍ਰੀਏਟ ਹੋ ਜਾਂਦਾ ਫਿਰ ਇਹਦਾ ਮਤਲਬ ਨੈਗੇਟਿਵਿਟੀ ਇਹ ਲੱਗਦਾ ਵੀ ਪਤਾ ਨਹੀਂ ਕੀ ਹੁਣ ਉਹ ਲੇਡੀਜ਼ ਹਵਾ ਲਾੜ ਚ ਠੀਕ ਹੈ ਉਹਨੂੰ ਸੀਐਸਟਾਫ ਖੜਿਆ ਜੋਦੇ ਤੇ ਬੰਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ ਉਹਨੂੰ ਹਾਈਲਾਈਟ ਕਰੋ ਵੀ ਜਿਹੜੇ ਗਲਤ ਆਨਸਰ ਆ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਕਿੱਥੋਂ ਤੱਕ ਤੱਤ ਪਾਰ ਆ ਠੀਕ ਹੈ ਜਦੋਂ ਤੱਕ ਉਹਨਾਂ ਨੂੰ ਦਰਸਾਉਂਦੇ ਨਹੀਂ ਵਿਖਾਉਂਦੇ ਨਹੀਂ ਤੇ ਫਿਰ ਨੈਗੇਟਿਵਿਟੀਆਂ ਤੇ ਫਿਰ ਅਸੀਂ ਲੋਕ ਆਪੇ ਚੁੱਕੀ ਜਾਂਦੇ ਆ ਸੋ ਮੈਂ ਇਹੋ ਬੇਨਤੀ ਕਰਦਾ ਤੁਹਾਡੇ ਸਾਥ ਦੀ ਤੁਹਾਡੇ ਦੇ ਵੀ ਲੋੜ ਠੀਕ ਹੈ ਹਰ ਗੱਲ ਜਿਹੜੀ ਪੋਜ਼ਿਟਿਵਿਟੀ ਆ ਆਪਾਂ ਉਹਨਾਂ ਨੂੰ ਲੈ ਕੇ ਹੀ ਹੁਣ ਪੁਲਿਸ ਨੇ ਸਰਕਾਰ ਨੇ ਅੱਜ ਤੋਂ 40 ਬੰਦੇ ਜਿਹੜੇ ਆ ਉਹ ਨਸ਼ਾ ਕਰਦੇ ਸੀ ਉਹਨਾਂ ਨੂੰ ਠੀਕ ਕੀਤਾ ਕਿਸੇ ਚੈਨਲ ਤੇ ਖਬਰ ਆਈ ਕੋਈ ਵਧੀਆ ਜਿਹੜੇ ਕੰਮ ਆਪਾਂ ਕੀਤੇ ਨੇ ਕਿਸੇ ਕਿਸੇ ਨੇ ਵਿਖਾਲਿਆ ਨਹੀਂ ਵਿਖਾਲਿਆ ਕਾਰਨ ਕਿ ਇੱਕ ਨੈਗੇਟਿਵਿਟੀ ਸਿਰਫ ਮੈਂ ਕਹਿੰਦਾ ਵੀ ਟੀਵੀ ਆਰ ਦੇ ਚੱਕਰਾਂ ਦੇ ਵਿੱਚ ਕਿਤੇ ਨਾ ਕਿਤੇ ਆਪੋ ਆਪਣੇ ਪੰਜਾਬ ਨੂੰ ਠਾਂ ਲੈ ਕੇ ਜਾ ਰਹੇ ਆ ਤੁਹਾਡੇ ਸਹਿਯੋਗ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ ਅੱਜ ਸਰਕਾਰ ਮੈਂ ਤੁਹਾਨੂੰ ਇੱਕ ਗੱਲ ਲਿਖ ਕੇ ਦੇ ਦਿੰਨਾ ਜਿੰਨਾ ਪੁਲਿਸ ਪ੍ਰਸ਼ਾਸਨ ਔਰ ਜਿੰਨੀ ਸਰਕਾਰ ਇਸ ਕੰਮ ਦੇ ਵਿੱਚ ਤਤਪਰ ਹੈ ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਉਹ ਸਾਰੇ ਰਲ ਕੇ ਤਿਆਰ ਕਰ ਲਈਏ ਵੀ ਇਹ ਨਸ਼ਿਆਂ ਦਾ ਕੋੜ ਖਤਮ ਕਰਨਾ ਤੇ ਆਪੋ ਆਪਣਾ ਫਰਜ਼ ਸਮਝ ਕੇ ਇਹਨਾਂ ਦੇਖੀਏ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਮੈਂ ਦੇਖ ਰਿਹਾ ਸੀ ਇਹ ਨਾ ਸੋਚੋ ਵੀ ਅੱਜ ਇਸ ਘਰੇ ਅੱਗ ਲੱਗੀ ਆ ਕੱਲ ਨੂੰ ਇਹ ਆ ਕਿ ਸਾਡੇ ਘਰ ਵੀ ਲੱਗ ਸਕਦੀ ਆ ਇਹਦਾ ਰਲ ਕੇ ਸਾਥ ਦੇਈਏ ਉਹ ਕਹਿੰਦੇ ਨਾ ਜਿਸ ਤਨ ਲਾਗੇ ਸੋ ਤਨ ਜਾਣੇ ਕੌਣ ਜਾਣੇ ਪੀੜ ਪ੍ਰਾਈ ਜਦੋਂ ਆਪਣੇ ਘਰ ਅੱਗ ਲੱਗਦੀ ਫਿਰ ਉਹਦਾ ਸੇਕ ਪਤਾ ਲੱਗਦਾ ਵੀ ਕਿਸ ਤਰੀਕੇ ਨਾਲ ਆ ਤੇ ਮੈਂ ਇਹੋ ਗੱਲ ਕਹਿੰਦਾ ਸਰਕਾਰ ਤੁਹਾਡੇ ਨਾਲ ਆ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਆ ਤਗੜੇ ਹੋ ਕੇ ਇਸ ਕੋੜ ਨੂੰ ਮਟਾਉਣਾ ਹੈ ਪੰਜਾਬ ਨੂੰ ਫਿਰ ਤਰੱਕੀ ਚ ਲੈ ਕੇ ਜਾਣਾ ਤੇ ਸਾਡਾ ਸਾਥ ਐਸਾ ਪਤਾ ਚੱਲਿਆ ਕਿ ਔਰਤ ਮੁੱਖ ਦੋਸ਼ੀ ਚ ਪਾਈ ਗਈ ਇਹਦੇ ਚ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਤਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤਾਂ ਫੈਮਿਲੀ ਦੇ ਸਟੇਟਮੈਂਟ ਤੇ ਇਮੀਡੀਏਟਲੀ ਇਹਦੇ ਵਿੱਚ 304 ਜਿਹੜਾ ਪੁਰਾਣਾ ਆਪੀਸੀ ਹੁੰਦਾ ਸੀਗਾ ਕਲਪੇਬਲ ਹੋਮਿਸਾਈਡ ਨਾਟ ਅਮਾਊਂਟਿੰਗ ਟੂ ਮਰਡਰ ਉਸ ਸੈਕਸ਼ਨ ਦੇ ਤਹਿਤ ਅਸੀਂ ਚਾਰ ਬੰਦੀਆਂ ਦੇ ਬਰ ਖਿਲਾਫ ਇਹਦੇ ਵਿੱਚ ਪਰਚਾ ਦਰਜ ਕਰ ਲਿਆ ਤਾਂ ਇਸ ਚੀਜ਼ ਨੂੰ ਵੱਡੇ سنگੀਨ ਤਰੀਕੇ ਨਾਲ ਲੈਂਦੇ ਹੋਏ ਤਾਂ ਅਸੀਂ ਉਹਦੇ ਵਿੱਚ ਜਿਹੜੇ ਬੰਦੇ ਹੈਗੇ ਨੇ ਇਹਦੇ ਵਿੱਚ ਜਿਹੜੇ ਫਿਲਹਾਲ ਮੁਲਜ਼ਮ ਫੀਚਰ ਹੋਏ ਆ ਉਹਨਾਂ ਨੂੰ ਅਸੀਂ ਅਰੈਸਟ ਕਰਨ ਲੱਗੇ ਹੈ ਬਲਕਿ ਅਸੀਂ ਸਿਰਫ ਉੱਥੇ ਨਹੀਂ ਰੁਕਾਂਗੇ ਇਹਦੇ ਵਿੱਚ ਬਾਕੀ ਜਿਹੜੇ ਹੋਰ ਮੁਲਜ਼ਮ ਹੈਗੇ ਨੇ ਤਾਂ ਉਹਨਾਂ ਦੀ ਵੀ ਇਹਦੇ ਵਿੱਚ ਨਿਸ਼ਚਿਤ ਤੌਰ ਤੇ ਗ੍ਰਿਫਤਾਰੀ ਹੋਗੀ ਹੁਣ ਐਮਐਲਏ ਸਾਹਿਬ ਵੀ ਆਏ ਨੇ ਮੈਂ ਆਪ ਵੀ ਆਇਆ ਸੀਗਾ ਇਹਦੇ ਦੋ ਤਿੰਨ ਪਰਪਸ ਸੀਗੇ ਇੱਕ ਤਾਂ ਸਾਡਾ ਇਹ ਪਰਪਸ ਸੀਗਾ ਕਿ ਮੈਂ ਆਪਣੇ ਪੱਧਰ ਤੇ ਫਰਸਟ ਹੈਂਡ ਇਨਫੋਰਮੇਸ਼ਨ ਲੈ ਲਵਾਂ ਸੋ ਥੈਟ ਕੋਈ ਵਿੱਚ ਕੋਈ ਫਿਲਟਰ ਨਾ ਹੋਵੇ ਕਿ ਐਗਜ਼ੈਕਟਲੀ ਹੋਇਆ ਕੀ ਸੀਗਾ ਇਹਦੀ ਕਿਸ ਤਰ੍ਹਾਂ ਦੀ ਸੰਗਤ ਸੀਗੀ ਐਂਡ ਫੈਮਿਲੀ ਨੇ ਇਹ ਦੱਸਿਆ ਕਿ ਇਹਦਾ ਪੁਰਾਣਾ ਇਹ ਨਸ਼ੇ ਦਾ ਇਸ਼ੂ ਸੀਗਾ ਇਹ ਵਿੱਚ ਦੁਬਈ ਵੀ ਗਿਆ ਸੀਗਾ ਪਰ ਇਹਨੂੰ ਫਿਰ ਰਿਲੈਪਸ ਹੋ ਗਿਆ ਤਾਂ ਇੱਥੇ ਤੁਹਾਡੇ ਮਾਰਫਤ ਮੈਂ ਇਹ ਕਹਿਣਾ ਚਾਹੁੰਨਾ ਕਿ ਅਸੀਂ ਬਟਾਲਾ ਪੁਲਿਸ ਨੇ ਪਿਛਲੇ ਜਦੋਂ ਉਹਦਾ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ 1 ਮਾਰਚ ਤੋਂ ਲੈ ਕੇ ਹੁਣ ਤੱਕ ਕਰੀਬਨ 40 ਜਿਹੜੇ ਹੈਗੇ ਡਰੱਗ ਐਡਿਕਟਸ ਉਹਨਾਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਹੈਗਾ ਤਾਂ ਆਈ ਊਡ ਰਿਕੁਐਸਟ एवरीवन ਜੇ ਇਸ ਤਰ੍ਹਾਂ ਦਾ ਕੋਈ ਪੇਸ਼ੈਂਟ ਹੈਗਾ ਉਹਨੂੰ ਅਸੀਂ ਵਿਕਟਿਮ ਟ੍ਰੀਟ ਕਰਦੇ ਹੈ ਜਿਹੜਾ ਨਸ਼ੇ ਦੇ ਵਿੱਚ ਮੁਲਵਿਸ ਹੈਗਾ ਤਾਂ ਸਾਨੂੰ ਅਪਰੋਚ ਕਰ ਸਕਦਾ ਅਸੀਂ ਉਹਨਾਂ ਦਾ ਵੀ ਇਲਾਜ ਕਰ ਸਕਦੇ ਹੈ ਦਾ ਕਾਫੀ ਉਹਦੇ ਚ ਡਿਸਚਾਰਜ ਵੀ ਹੋ ਗਏ ਨੇ ਇਥੇ ਸਿਵਲ ਹਸਪਤਲ ਚ ਅਸੀਂ ਦਾਖਲ ਕਰਾਏ ਅਸੀਂ ਗੁਰਦਾਸਪੁਰ ਐਂਡ ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਵੀ ਉਹਨਾਂ ਨੂੰ ਲੈ ਕੇ ਗਏ ਤਾਂ ਇਹ ਇੱਕ ਵਾajib ਬਹੁਤ ਫਾਇਦੇਮੰਦ ਉਪਰਾਲਾ ਹੈ ਸਰਕਾਰ ਦਾ ਕਿ ਉਹਨਾਂ ਨੂੰ ਅਸੀਂ ਨਸ਼ਾ ਛਡਾ ਸਕਦੇ ਨੇ ਤਾਂ ਇਹ ਸਾਡੇ ਵੱਲੋਂ ਉਪਰਾਲਾ ਹੈ ਬਾਕੀ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅਸੀਂ ਇਹਦੇ ਚ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਨਿਸ਼ਾਨਦੀ ਕੀਤੀ ਹੈ ਅਸੀਂ ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਹੋਏ ਨੇ ਅਸੀਂ ਵਿੱਚ ਵਿੱਚ ਕਾਸੋ ਆਪਰੇਸ਼ਨਸ ਵੀ ਉਹ ਮੀਡੀਆ ਤੇ ਧਿਆਨ ਚ ਵੀ ਹੈਗੇ ਨੇ ਅਸੀਂ ਵੱਡੇ ਸੀਨੀਅਰ ਆਫਸਰਸ ਵੀ ਉਹ ਆ ਜਾਂਦੇ ਐ ਐਕਸਰਸਾਈਜ਼ ਦੇ ਵਿੱਚ ਪਾਰਟਿਸਿਪੇਟ ਕਰਨ ਲਈ ਤੇ ਜਦੋਂ ਦਾ ਇਹ ਸਟਾਰਟ ਹੋਇਆ ਐ ਐਕਸਰਸਾਈਜ਼ ਜਿਹੜੀ ਯੁੱਧ ਨਸ਼ਾਵਲ ਪਿਛਲੇ ਸੀ ਡੇਢ ਮਹੀਨੇ ਚ 170 ਜਿਹੜੇ ਐਫਆਰ ਐਨਡੀਪੀਐਸ ਦੇ ਵਿੱਚ ਦਰਜ ਕੀਤੇ ਨੇ ਉਹਦੇ ਵਿੱਚ 250 ਤੋਂ ਪਲੱਸ ਜਿਹੜੇ ਮੁਲਜ਼ਮ ਹੈਗੇ ਨੇ ਐਨਡੀਪੀਐਸ ਦੇ ਸੀ ਫੜਿਆ ਤਾਂ ਇਸ ਤੋਂ ਇਲਾਵਾ ਕਰੀਬਨ ਚਾਰ ਜਿਹੜੇ ਕੈਮਿਕਲ ਸ਼ਾਪਸ ਹੈ ਜਿਹੜੇ ਫਾਰਮਾਸਿਓਟਿਕਲ ਡਰੱਗਸ ਵੇਚਦੇ ਹੈ ਉਹਨਾਂ ਦੇ ਉੱਤੇ ਪਰਚੇ ਹੋਏ ਨੇ ਤਰੀਬਨ ਸੱਤਾਂ ਦੀ ਜਿਹੜੀ ਹੈ ਉਹ ਲਾਇਸੈਂਸ ਕੈਨਸਲ ਹੋ ਚੁੱਕੀ ਹੈ ਮੈਂ ਪਹਿਲਾਂ ਹੀ ਦੱਸਤਾ ਤਰੀਬਨ 40 ਜਿਹੜੇ ਇਸ ਤਰ੍ਹਾਂ ਦੇ ਬੰਦੇ ਹੈਗੇ ਨੇ ਜਿਨ੍ਹਾਂ ਦਾ ਅਸੀਂ ਨਸ਼ਾ ਛੁਡਾਓ ਕੇਂਦਰ ਜਾਂ ਜਿਹੜਾ ਡੀਡਿਕਸ਼ਨ ਸੈਂਟਰ ਹੈ ਉੱਥੇ ਅਸੀਂ ਉਹਨਾਂ ਨੂੰ ਦਾਖਲਾ ਕਰਾ ਲਿਆ ਇਨਫੈਕਟ ਇਹਦੀ ਅਗਲੀ ਜਿਹੜੀ ਕੜੀ ਹੈ ਕਿ ਜਿਹੜਾ ਡੀਡਿਕਟ ਹੁੰਦਾ ਹੈ ਇੱਥੇ ਗੁਰਦਾਸਪੁਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਤਹਿਤ এমਪਲੋਇਮੈਂਟ ਜਨਰੇਸ਼ਨ ਐਵੇਨਿਊਸ ਹੈਗੇ ਨੇ ਇਹਨਾਂ ਨੂੰ ਕੋਈ ਪਲੰਬਿੰਗ ਦੀ ਟ੍ਰੇਨਿੰਗ ਅਸੀਂ ਦਿੰਨੇ ਹੈ ਇਲੈਕਟ੍ਰਿਕਸਟੀ ਕੋਈ ਫਿਟਿੰਗ ਦੀ ਅਸੀਂ ਟ੍ਰੇ ਸੋ ਥੈਟ ਇਹ ਵਾਪਸ ਆ ਕੇ ਇਸੇ ਸਮਾਜ ਦੇ ਵਿੱਚ ਰਿਹੈਬਿਲਿਟੇਟ ਹੋ ਸਕੇ ਇੰਪੋਰਟੈਂਟ ਗੱਲ ਇਹ ਹੈ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕੋਈ ਇਸ ਤਰ੍ਹਾਂ ਦਾ ਇਸ਼ੂ ਹੈ ਇਹਦੇ ਵਿੱਚ ਜਾਂ ਤਾਂ ਤੁਸੀਂ ਬਰਾਏ ਰਾਸ ਡਾਇਰੈਕਟਲੀ ਸਾਡੇ ਨਾਲ ਤਾਲਮੇਲ ਕਰ ਸਕਦੇ ਹੋ ਮੈਨੂੰ ਦੱਸ ਸਕਦੇ ਹੋ ਮੇਰੀ ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜੀ ਜਿੱਥੇ ਵੀ ਸਾਰੇ ਇਨਪੁਟ ਆਈ ਉਹਨੂੰ ਵੈਰੀਫਾਈ ਕਰਕੇ ਜਿੱਥੇ ਮੁਲਜ਼ਮ ਹੈਗਾ ਉਹਦੇ ਤੇ ਪਰਚਾ ਦਰਜ ਹੋਊਗਾ ਇਸ ਤੋਂ ਇਲਾਵਾ ਕਰੀਬਨ 100 ਪਲੱਸ ਸਾਡੇ ਕੋਲ ਸੇਫ ਪੰਜਾਬ ਦੀ ਟਿਪਸ ਆਈਆਂ ਸੀਗੀਆਂ ਬਟਾਲਾ ਪੁਲਿਸ ਨੂੰ ਸੇ ਪੰਜਾਬ ਇੱਕ ਪੰਜਾਬ ਸਰਕਾਰ ਦਾ ਪੋਰਟਲ ਹੈ ਉੱਥੇ ਜੇ ਕੋਈ ਜਿਸ ਤਰ੍ਹਾਂ ਐਮਐਲਏ ਸਾਹਿਬ ਕਹਿ ਰਹੇ ਸੀ ਕਿ ਮਾਤਾ ਮਿਲ ਗਈ ਉਹ ਆਪਣੀ ਪਛਾਣ ਗੁਪਤ ਰੱਖਣਾ ਚਾਹੁੰਦੀ ਸੀਗੀ ਤਾਂ ਉਹਦੇ ਵਿੱਚ ਇੱਕ ਵਟਸਐਪ ਨੰਬਰ ਪੰਜਾਬ ਸਰਕਾਰ ਨੇ ਜਾਰੀ ਕੀਤਾ ਹੋਇਆ ਤੁਸੀਂ ਉਹਦੇ ਤੇ ਇਨਫੋਰਮੇਸ਼ਨ ਦੇ ਸਕਦੇ ਹੋ ਅਸੀਂ ਕਰੀਬਨ 27 ਜਿਹੜੇ ਹੈ ਟਿਪਸ ਨੂੰ ਐਫਆਈਆਰ ਚ ਕਨਵਰਟ ਕਰਤਾ ਉਹਦੇ ਵਿੱਚ ਜਿਹੜਾ ਉਹਦਾ ਨਾਮ ਵੀ ਨਹੀਂ ਆਇਆ ਜਿਹਨੇ ਇਨਫੋਰਮੇਸ਼ਨ ਦਿੱਤੀ ਉਹ ਗੁਪਤ ਵੀ ਰਹੀ ਐਂਡ ਨਾਲ ਦੇ ਨਾਲ ਜਿਹੜੇ ਕੋਈ ਡਰੱਗਸ ਸਮੱਗਲਿੰਗ ਜਾਂ ਪੈਡਲਿੰਗ ਦਾ ਕੰਮ ਕਰਦੇ ਸੀਗੇ ਉਹਨਾਂ ਤੇ ਉੱਤੇ ਕਾਰਵਾਈ ਹੋਈ ਤੋ ਟੋਡੇ ਰਾਹੀਂ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਹੋਰ ਵਕ ਵਕ ਤਰੀਕੇ ਹੈ ਜਿਹਦੇ ਰਾਹੀਂ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਐਂਡ ਤੁਸੀਂ ਦੇਖੋ ਤੁਸੀਂ ਮੇਰੇ ਦਫਤਰ ਆ ਸਕਦੇ ਹੋ ਮੈਨੂੰ ਪੁੱਛ ਲਓ ਕਿ ਕੀ ਇਹਦੇ ਚ ਹੋਇਆ ਸਾਰਾ ਆਈ ਵਿਲ ਬੀ ਅਕਾਊਂਟੇਬਲ ਐਂਡ ਰਿਸਪੋਨਸੀਬਲ ਉਹਦਾ ਕੋਈ ਇਸ਼ੂ ਨਹੀਂ ਹੈ ਐਂਡ ਮੈਂ ਆਪਣੀ ਟੀਮ ਨੂੰ ਐਸ ਐਚਓ ਸਾਹਿਬ ਨੂੰ ਡੀ ਐਸ ਪੀ ਸਾਹਿਬ ਨੂੰ ਕਿ ਇਹ ਵਾਲਾ ਜਿਹੜਾ ਸਪੈਸੀਫਿਕ ਕੇਸ ਹੈ ਵੈਰੀ ਅਨਫੋਰਚੂਨੇਟ ਇਨਸੀਡੈਂਟ ਕਿ ਇਹਦੇ ਵਿੱਚ ਜਿਹੜੇ ਆਪਣੇ ਜਿਹੜੇ ਮਲਜ਼ਮ ਹੈਗੇ ਨੇ ਉਹਨਾਂ ਨੂੰ ਅਸੀਂ ਇਮੀਡੀਏਟਲੀ ਗ੍ਰਿਫਤਾਰ ਕਰ ਲਵਾਂਗੇ